ਮਕਲੇ ਦੇ ਤonnage ਤਰੀਕੇ ਲਈ ਆਪਣੇ ਨਜ਼ਰਬਾਤ ਰਿਪੋਰਟ ਕੋਲ ਦੇਤੀ। ਭਾਈ ਬਖਤੌਰ ਜੀ ਜਿਹੜਾ 31 ਮਈ ਨੂੰ ਸ਼ਾਮ ਨੂੰ ਇੱਕ ਐਕਸ ਸਰਵਿਸਮੈਨ ਰਣਵੀਰ ਸਿੰਘ ਉਹਨਾਂ ਦੇ ਬਹੁਤ ਹੀ ਬੇਰਹਿਮੀ ਨਾਲ ਦੋ ਉਹਨਾਂ ਦੇ ਆਈਡੈਂਟੀਫਾਈਡ ਹੋਰ ਇੱਕ ਅਣਪਛਾਤੇ ਵਿਅਕਤੀ ਵੱਲੋਂ ਉਹਨਾਂ ਤੇ ਬਹੁਤ ਜ਼ਿਆਦਾ ਅਟੈਕ ਕੀਤਾ ਗਿਆ ਸੀਗਾ ਉਹਨਾਂ ਦੇ ਪਿੰਡ 'ਚ ਉਹਦੇ ਤਹਿਤ ਅਸੀਂ ਐਫ ਆਈ ਆਰ ਨੰਬਰ 44 ਪਹਿਲੀ ਜੂਨ ਨੂੰ ਅੰਡਰ ਸੈਕਸ਼ਨ ਅਟੈਂਪਟ ਟੂ ਮਰਡਰ ਰੌਂਕਪੁਲ ਰਿਸਟ੍ਰੇਂਟ ਆ ਜਿਹੜੇ ਇੰਜਰੀ ਦੇ ਸੈਕਸ਼ਨਸ ਹੁੰਦੇ ਆ ਉਹਦੇ ਤਹਿਤ ਅਸੀਂ ਕੋਟਫਟਾ ਥਾਣੇ 'ਚ ਮਕਦਮਾ ਦਰਜ ਕਰਦੇ ਸਾਰੀ ਆਪਣੀ ਸਪੈਸ਼ਲਾਈਜ਼ਡ ਟੀਮਾਂ ਨੂੰ ਰਾਤੋ ਰਾਤ ਲਵਾ ਕੇ ਬੜੀ ਮਿਹਨਤ ਦੇ ਨਾਲ ਜਿਹੜੇ ਦੋ ਮੁੱਖ ਦੋਸ਼ੀ ਐ ਉਹਨਾਂ ਨੂੰ ਗ੍ਰਿਫਤਾਰ ਕੀਤਾ ਸੀ ਅਲੋਂਗ ਵਿਦ ਜਿਹੜੀ ਗੱਡੀ 'ਚ ਆਏ ਸੀਗੇ ਤੇ ਦੌਰਾਨੇ ਤਫਤੀਸ਼ ਅੱਜ ਅਸੀਂ ਉਹਨਾਂ ਤੋਂ ਜਿਹੜੇ वेपन्स यूज ਕੀਤੇ ਗਏ ਸੀ ਇਸ ਸਾਰੀ ਕੁੱਟਮਾਰਚ ਵਿੱਚ ਇਨਕਲੂਡਡ ਰॉड ਕੁल्हाड़ी ਔਰ ਜਿਹੜੀ ਇੱਕ ਦੋਸ਼ੀ ਗੁਰਪ੍ਰੀਤ ਦੇ ਕੋਲ ਇੱਕ ਵੈਪਨ ਸੀਗਾ ਜਿਹਦੀ ਉਹ ਕੋਈ ਪ੍ਰੂਫ ਨਹੀਂ ਦੇ ਪਾਇਆ ਉਹਨਾਂ ਨੂੰ ਗ੍ਰਾਮਿਤ ਕਰਕੇ ਅਸੀਂ ਜਿਹੜਾ ਆਰਮਜ਼ ਐਕਟ ਦਾ ਇਸ ਕੇਸ ਤੇ ਵਾਅਦਾ ਕੀਤਾ ਔਰ ਜਿਹੜਾ ਤੀਜਾ ਅਨ ਆਈਡੈਂਟੀਫਾਈਡ ਕਿਊ ਸੀਗਾ ਦਰਾਨੇ ਤਪੇਸ਼ ਅਸੀਂ ਉਹਨੂੰ ਵੀ ਆਈਡੈਂਟੀਫਾਈ ਕੀਤਾ ਉਹਨੂੰ ਵੀ ਅਸੀਂ ਬਹੁਤ ਜਲਦੀ ਅਰੈਸਟ ਕਰ ਲਾਂਗੇ ਔਰ ਇਸ ਦੇ ਨਾਲ ਨਾਲ ਅੱਜ ਮੈਂ ਐਸਪੀ ਦਿਹਾਤੀ ਦੇ ਨਾਲ ਜਿਹੜੇ ਆਪਣੇ ਵਿਕਟਿਮ ਹੈਗੇ ਰਣਵੀਰ ਸਿੰਘ ਉਹਨਾਂ ਦਾ ਹਾਲ-ਚਾਲ ਪੁੱਛਣ ਲਈ ਜਿਸ ਪ੍ਰਾਈਵੇਟ ਹਸਪੀਟਲ 'ਚ ਉਹ ਐਡਮਿਟਡ ਹੈਗੇ ਉਹਨਾਂ ਨੂੰ ਮਿਲ ਕੇ ਆਈਆਂ ਤੇ ਉਹ ਬਹੁਤ ਹੀ ਸਟਰੋਂਗ ਸਪਿਰਿਟਿਡ ਹੈਗੇ ਉਹਨਾਂ ਦੀ ਇੱਕ ਜਿਹੜੀ ਲੈਗ 'ਚ ਜ਼ਿਆਦਾ ਇੰਜਰੀ ਹੈ ਜਦੋਂ ਉਹਨਾਂ ਨੇ ਦੱਸਿਆ ਕਿ ਮਹੀਨੇ ਬਾਅਦ ਦੁਬਾਰਾ ਸਰਜਰੀ ਹੋਣੀ ਹੈ ਤੇ ਦੂਜੀ ਜਿਹੜੀ ਲੱਤ ਹੈ ਉਹ ਥੋੜੀ ਬੈਟਰ ਔਰ ਮੈਂ ਉਹਨਾਂ ਨੂੰ ਸਾਰੀ ਹੁਣ ਤੱਕ ਦੀ ਤਫ਼ਤੀਸ਼ ਤਾਂ ਦੱਸ ਕੇ ਆਈਆਂ ਵੀ ਅਸੀਂ ਕਿਸ ਸਟੇਜ ਆਫ ਇਨਵੈਸਟੀਗੇਸ਼ਨ 'ਤੇ ਪਹੁੰਚੇ ਔਰ ਜਿਹੜੀ ਦੂਜੀ ਵੀਡੀਓ ਇੱਕ ਅਕਿਊਜ਼ ਹੈ ਜਿਹੜਾ ਜਿਹਦਾ ਨਾਮ ਕੁਲਦੀਪ ਕਾਲਾ ਹੈ ਉਹਦੀ ਜਿਹੜੀ ਦੂਜੀ ਵੀਡੀਓ ਸਾਨੂੰ ਮਿਲੀ ਹੈ ਅਸੀਂ ਉਹਦੇ ਤੇ ਉਹਦੀ ਵੀ ਤਫਤੀਸ਼ ਕਰਕੇ ਉਹਦੇ ਤੇ ਇੱਕ ਸੈਪਰੇਟ ਰੈਲੇਵੈਂਟ ਸੈਕਸ਼ਨ ਤੋਂ ਐਫ ਆਈ ਆਰ ਉਹ ਦਰਜ ਕਰਾਂਗੇ ਤੇ ਇਸ ਦੇ ਨਾਲ ਮੈਂ ਇਹ ਵੀ ਦੱਸਣਾ ਚਾਹਾਂਗੀ ਕਿ ਕੱਲ ਰਾਤ ਨੂੰ ਜਿਹੜੇ ਇੱਕ ਲੱਖੀ ਸਿੱਧੂ ਹੈਗੇ ਉਹਨਾਂ ਦੇ ਪਿੰਡੇ ਜਿਨ੍ਹਾਂ ਨੇ ਇੱਕ ਵੀਡੀਓ ਪਾਈ ਸੀ ਕਿ ਸਾਡੇ ਐਸ ਐਚ ਓ ਕੋਰਟ ਫਤਾ ਇੰਸਪੈਕਟਰ ਮਨੀਸ਼ ਦਾ ਜਿਨ੍ਹਾਂ ਨੇ ਇਲੈਜ ਕੀਤਾ ਸੀ ਕਿ ਉਹਨਾਂ ਨੇ ਮਿਸ ਬਿਹੇਅਰ ਕੀਤਾ ਤੇ ਉਹਨੂੰ ਡਰਾਉਣ ਦੀ ਕੋਸ਼ਿਸ਼ ਕੀਤੀ ਰਾਤ ਨੂੰ ਹੀ ਮੈਂ ਉਹਨਾਂ ਨਾਲ ਮੇਰਾ ਰਾਬਤਾ قائم ਹੋ ਗਿਆ ਸੀ ਗਨ ਆਇਆ ਸ਼ੋਰਟ ਹਿਮ ਕਿ ਵੀ ਵਿਲ ਟੇਕ ਡਿਸਪਲਿਨਰੀ ਐਕਸ਼ਨ ਉਸ ਐਸਸਰ ਤੋਂ ਦੇ ਖਿਲਾਫ ਔਰ ਤੁਹਾਨੂੰ ਕਿਸੇ ਤੋਂ ਵੀ ਕੋਈ ਗੁਰਾਣ ਦੀ ਲੋੜ ਨਹੀਂ ਹੈ ਉਹਨਾਂ ਨੂੰ ਮੈਂ ਆਪਣਾ ਵੀ ਮੋਬਾਈਲ ਨੰਬਰ ਦੇ ਦਿੱਤਾ ਸੀ ਕਿ ਜੇ ਤੁਹਾਨੂੰ ਕੋਈ ਵੀ ਪ੍ਰੋਬਲਮ ਹੈ ਤੁਸੀਂ ਮੈਨੂੰ ਹੀ ਐਸੇ ਹੀ ਉਹਨਾਂ ਨੂੰ ਕੰਟੈਕਟ ਕਰ ਸਕਦੇ ਹੋ ਐਂਡ ਹੀ ਆਲਸੋ ਸਪੋਰਟਡ ਅਸ ਓਨ ਉਹਨਾਂ ਨੂੰ ਵੀ ਉਹਨਾਂ ਨੇ ਅਗਨੋਲਜ ਕੀਤਾ ਕਿ ਤੁਸੀਂ ਜਲਦੀ ਬੰਦੇ ਫੜ ਲਏ ਸੀਗੇ ਬਾਕੀ ਜਿਹੜੀ ਵੀ ਉਹਨਾਂ ਨੂੰ ਡਰਗਸ ਦੀ ਕੋਈ ਇਨਪੁਟ ਦੇਣੀ ਹੈ ਆਈ ਟੋਲਡ ਹਿਮ ਕਿ ਤੁਸੀਂ ਮੈਨੂੰ ਡਾਇਰੈਕਟਲੀ ਵੀ ਦੱਸ ਸਕਦੇ ਹੋ ਔਰ ਕਿਸੇ ਵੀ ਤਰ੍ਹਾਂ ਤੁਹਾਨੂੰ ਕੋ ਇਹੀ ਗੱਲ ਮੈਂ ਰਣਵੀਰ ਜੀ ਔਰ ਉਹਨਾਂ ਦੀ ਟੀਮ ਨੇ ਨੂੰ ਦੱਸਤੀ ਆਈਆਂ ਕਿ ਅਸੀਂ ਤੁਹਾਡੇ ਇਸ ਕੇਸ 'ਚ ਪੂਰੀ ਮਿਹਨਤ ਨਾਲ ਲੱਗੇ ਹੋਏ ਆ ਵੀਲ ਇਨਸ਼ੋਰ ਪ੍ਰੋਪਰ ਕੰਕਲਿਕਸ਼ਨ ਆਫ ਦ ਕੇਸ ਔਰ ਜੋ ਵੀ ਤੁਹਾਨੂੰ ਕਿਸੇ ਵੀ ਤਰ੍ਹਾਂ ਦੀ ਕੋਈ ਸਹਾਇਤਾ ਦੀ ਲੋੜ ਹੈ ਯੂ ਪਲੀਜ਼ ਕੰਟੈਕਟ ਮੀ ਔਰ ਅਦਰਵਾਈਜ਼ ਜਿਹੜਾ ਇਹਦੇ 'ਚ ਪਿੰਡ ਵਾਲਿਆਂ ਤੋਂ ਵੀ ਅਸੀਂ ਰਾਬਤਾ ਕਾਇਮ ਕਰ ਰਹੇ ਹਾਂ ਜੋ ਉਸ ਏਰੀਆ ਦੇ ਜ਼ਿਆਦਾ ਡਰੱਗਸ ਦੇ ਬਾਰੇ ਕੋਈ ਇਨਪੁਟ ਆਏਗੀ ਵੀਲ ਟੇਕ ਐਗਜ਼ੈਂਪਲਰੀ ਐਕਸ਼ਨ ਅਗੇਂਸਟ